ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਬਟਾਰੀ, ਤਹਿਸੀਲ ਬਾਬਾ ਬਕਾਲਾ ਸਾਹਿਬ ਤੇ ਜ਼ਿਲ੍ਹਾ ਅੰਮ੍ਰਿਤਸਰ। ਅੰਮ੍ਰਿਤਪਾਲ ਵੀਰ ਕੋ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਚਾਰ ਗਾਵਾਂ ਤੁਹਾਨੂੰ ਦਿਖਾਉਣੀਆਂ। ਚਾਰੇ ਸੂਈਆਂ ਸਵਾਈਆਂ ਵਾ, ਕੁਝ ਬੱਚੇ ਵਾਲੀਆਂ ਤੇ ਕੁਝ ਬੱਚੇ ਤੋਂ ਬਿਨਾਂ ਆ। ਬਾਕੀ ਸਾਰੇ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਇਹੀ ਆ ਵੀ ਸੂਈਆਂ ਦੀਆਂ ਆਪਣੀਆਂ ਇੱਥੇ ਆ ਕੇ ਦੋ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਆਪਣੀ ਦੋ ਟਾਈਮ ਚਵਾਈ ਜ਼ਰੂਰ ਕਰਾ ਲਿਆ ਕਰੋ। ਭਾਵੇਂ ਕੋਈ ਜ਼ਿਆਦਾ ਦੁੱਧ ਵਾਲੀ, ਭਾਵੇਂ ਕੋਈ ਥੋੜੇ ਦੁੱਧ ਵਾਲੀ ਆ, ਤਸੱਲੀ ਆਪਣੀ ਅਗਲੇ ਦੇ ਘਰੋਂ ਹੀ ਪਸ਼ੂ ਦੀ ਲੈ ਕੇ ਜਾਇਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਗੋਇਆ ਚੁੱਕੋ ਜਾ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਬੜੀ ਕਿਰਪਾ ਬਾਬੇ ਪਾਲਾ ਹੋ ਜੀ ਭਾਜੀ।
ਚਲੋ ਕਿਰਪਾ ਚਾਹੀਦੀ ਜੀ।
ਹਾਂਜੀ, ਨਾ ਭਾਈ ਮੇਰਾ ਅੰਮ੍ਰਿਤਪਾਲ ਸਿੰਘ ਜੀ, ਪਿੰਡ ਬਟਾਰੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ, ਖਿਲਚੀਆਂ ਤੋਂ ਪੈਂਦਾ ਦੋ ਕਿਲੋਮੀਟਰ ਦੂਰ ਹੀ ਆ।
ਤੇ ਨਾਮ ਦੱਸ ਦਿਓ ਕਰੀ ਫਿਰ।
ਚਾਰ ਬਿਆਸ ਸੱਤ ਅੰਮ੍ਰਿਤਸਰ ਪੈਂਤੀ, ਤਰਨਤਾਰਨ ਪੈਂਤੀ ਪੈਂਦਾ ਜੀ, ਖਡੂਰ ਸਾਹਿਬ ਵੀਹ ਪੈਂਦਾ, ਜਲੰਧਰ ਪੰਜਾਹ ਪੈਂਦਾ ਜੀ।
ਠੀਕ ਹੈ।
ਹਾਂਜੀ, ਤੇ ਮੇਨ ਰੋਡ ਤੋਂ ਹਾਈਵੇ ਤੋਂ ਸਰਕਾਰੀ ਸਕੂਲ ਲਾਗੋਂ ਦੋ ਨੰਬਰ ਗਲੀ ਜੀ, ਤੇ ਅੰਮ੍ਰਿਤ ਮੇਰਾ ਨਾਮ, ਬਾਪੂ ਦਾ ਨਾਮ ਕਾਬਲ ਸਿੰਘ।
ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ ਚੁਰਾਸੀ ਦੋ ਇੱਕ ਅਠਾਰਾਂ ਛੇ ਪੰਦਰਾਂ, ਇੱਥੇ WhatsApp ਚੱਲਦਾ ਵੀ ਭਾਜੀ। ਹਾਂਜੀ, ਬਲੈਸਿੰਗ ਪੈਲਸ ਮਸ਼ਹੂਰ ਹੈ ਵੱਡੇ ਵੀਰ।
ਠੀਕ ਹੈ ਜੀ। ਠੀਕ ਹੈ।
ਹਾਂਜੀ ਹਾਂਜੀ।
ਤੇ ਆ ਅੱਜ ਗਾਵਾਂ ਚਾਰ।
ਅੱਜ ਚਾਰ ਆ ਭਾਜੀ। ਆਹ ਵੱਛੀ ਸਾਹੀਵਾਲ ਸੂਈ ਆ ਵੀਹਾਂ ਕੁ ਦਿਨਾਂ ਦੀ, ਇੱਕ ਉੱਚਾ ਬੱਚਾ ਵਾ, ਦੋ ਤੋਕੜਾ ਵਾ।
ਹਾਂਜੀ ਹਾਂਜੀ। ਚਲੋ ਫਿਰ ਇਹਦੇ ਬਾਰੇ ਦੱਸ ਦਿਓ।
ਹਾਂਜੀ, ਇਹਦੇ ਵੀਰ ਜੀ ਸੂਈ ਵੀਹਾਂ ਦਿਨਾਂ ਦੀ, ਦੁੱਧ ਹੋਊਗਾ ਦਸ ਕਿਲੋ, ਨੌ ਕਿਲੋ ਕਰਕੇ ਦਵਾਂਗੇ। ਚਵਾ ਪਸਮਾ ਇੱਕ ਨੰਬਰ ਹੋਊਗਾ ਵੱਡੇ ਭਾਜੀ।
ਤੋਰੋ ਫਿਰ ਇੱਕ ਦਿਨ।
ਹਾਂਜੀ, ਉਦਾਂ ਡਰਦੀ ਆ ਵੀ ਭਾਜੀ ਵੱਛੀ ਆਂਦੀ ਨਹੀਂ ਕੁੱਖ ਚੋਣ ਲੱਗਾ, ਭਾਵੇਂ ਰੱਸੀ ਪਾਈਏ ਭਾਵੇਂ ਨਾ ਪਾਈਏ।
ਹਵਾਨੇ ਦੀ ਧੱਕ ਥੋੜੀ ਗਾਂਹ ਨੂੰ ਰੱਖਦੀ ਹੈ।
ਗਾਂ ਰੱਖਦੀ ਆ ਵੀ ਭਾਜੀ ਤੱਕ ਗਾਂ ਸਾਹੀਵਾਲ ਕ੍ਰੋਸ ਆ, ਠੰਡੀ ਧੀਰੀ ਬਹੁਤ ਆ ਵੱਡੇ ਭਰਾ।
ਆਹ ਦੇਖ ਸਕਦੇ ਜੀ।
ਹਾਂਜੀ,
ਲੈ ਆਓ ਜੀ। ਉਤਰਾ ਜੰਮੀ ਪਲੀ ਚੰਗੀ ਆ।
ਪੂਰੀ ਲਊ ਜਿਆ ਭਾਜੀ ਪੂਰੀ, ਇਹ ਨਹੀਂ ਕਹਿਣਾ ਵੀ ਲੱਸੀ ਆ ਇਹ।
ਤੇ ਇਹਦਾ ਫਿਰ ਮੁੱਲ ਕਿੰਨਾ ਕੁ?
ਮੁੱਲ ਛੋਟਾ ਹੀ ਕਰਨਾ ਵੀ ਭਾਜੀ, ਪੈਂਤੀ ਹਜ਼ਾਰ ਦੇ ਦੀ।
ਪੈਂਤੀ ਹਜ਼ਾਰ ਦੀ ਘਰ ਦੀ ਮਾਨਤਾ ਨਾਲ ਬੱਤੀ ਦੀ।
ਹਾਂਜੀ, ਕਰਾ ਲਓ ਜਨਾ ਕਰਾ, ਪੂਰੇ ਤੀਹ ਦੇ ਦੇਣੇ, ਪੂਰੇ ਤੀਹ ਹਜ਼ਾਰ ਦੇ ਦਾਂਗੇ।
ਅੱਛਾ, ਪੂਰੇ ਤੀਹ ਦੀ।
ਭੈਣ ਭਰਾ ਫੋਨ ਲਾਏ ਮਾਨਤਾਨ ਕਰ ਦਾਂਗੇ ਵੱਡੇ ਭਰਾ, ਖੁੱਲਾ ਮਾਨਤਾਨ ਕਰਾਂਗੇ ਅਰਬੀ ਭਾਜੀ, ਖੁੱਲਾ ਮਾਨਤਾਨ ਕਰਾਂਗੇ।
ਖੁੱਲਾ ਹੋ ਜੂ ਮਾਨਤਾਨ ਕਰ, ਕੋਈ ਫੋਨ ਲਾਵੇ ਇੱਕ ਵਾਰੀ।
ਹਾਂਜੀ, ਇਹ ਵੀਰ ਜੀ ਉੱਚਾ ਬੱਚਾ ਜੀ, ਕੋਈ ਵੀਰ ਦੋ ਦਾ ਮਿਥਲੇ, ਢਾਈਆਂ ਦਾ ਮਿਥਲੇ, ਜੋ ਕੋ ਗਾੜੀ।
ਤੇ ਆ ਜਿਹੜੀ ਜੇ ਜ਼ਿਆਦਾ ਵੀ ਹੋ ਸਕਦਾ ਵਾ ਵੈਸੇ ਤੁਹਾਡੇ ਸਾਹਮਣੇ ਜੋ ਵੀ ਆ ਤੁਹਾਡੇ ਸਾਹਮਣੇ।
ਹਾਂਜੀ, ਦੋ ਦਾ ਮਿਥਲੇ, ਢਾਈਆਂ ਦਾ, ਜੋ ਕੋ ਗਾੜੀ ਹਜ਼ਾਰ ਰੁਪਏ ਭਾਜੀ, ਜਿੱਦਾਂ ਮੰਗਵਾਈ ਆਪਾਂ ਉਦਾਂ ਵੇਚਣੀ ਹਰਪੀ ਭਾਜੀ।
ਹਾਂਜੀ
ਹਾਂਜੀ, ਦੁੱਧ ਹੋਊਗਾ ਭਾਜੀ ਗਾਂ ਕੋ ਨੌ ਕਿਲੋ, ਅੱਠ ਕਿਲੋ ਦੀ ਗਰੰਟੀ ਦੇਣੀ, ਕਹਿਣ ਨੂੰ ਭਾਵੇਂ ਦਸ ਗਿਆਰਾਂ ਕਿਲੋ ਵੀ ਕਹੀ ਜਾਵਾਂ, ਪਰ ਉਹ ਕੰਮ ਨਹੀਂ ਹਰਪੀ ਭਾਜੀ ਕਰਨਾ।
ਹਾਂਜੀ। ਅੱਛਾ, ਅੱਠ ਲੀਟਰ ਹੈਗਾ ਹੈ।
ਹਾਂਜੀ, ਅੱਠ ਕਿਲੋ ਲੀਟਰ ਦਾ ਮੇਰੇ ਘਰ ਕੋਈ ਦੋ ਟਾਈਮ ਚੋਲੇ, ਕੋਈ ਤਿੰਨ ਟਾਈਮ ਚੋਲੇ। ਫਿਰ ਇੱਧਰ ਵੇਖੋ ਹਰਪੀ ਭਾਜੀ, ਖਾਣੋ ਖਾ ਲਓ ਵੀ ਕੀ ਚੀਜ਼ ਲੱਗਾ ਵਾ,
ਠੀਕ ਹੈ। ਠੰਡੀ ਹੈ ਗਾਂ ਤਰ੍ਹਾਂ। ਚਲੋ ਖੋਲੋ ਫਿਰ, ਤੋਰ ਦਈਏ ਇਹਨੂੰ।
ਪੂਰੀ ਠੰਡੀ ਆ, ਫਰਿੱਜ ਆ। ਇਹਨਾਂ ਮੈਂ ਭਾਜੀ ਭੁੱਖੇ ਘਰੋਂ ਛਡਾਇਆ ਜੋੜਾ। ਇਹ ਜਿਹੜੀ ਗਾਂ ਦੇ ਉਹ ਤਿੱਲੜ ਗਾਂ ਵਾ ਇੱਕ ਕੰਨੀ ਦੇ, ਇੱਕੇ ਘਰ ਜੇਲ੍ਹ 'ਚ ਹੀ ਵੱਜੀਆਂ ਸੀ ਪੱਕੇ ਥਾਂ ਵਿਚਾਰੀਆਂ।
ਅੱਛਾ,
ਉਹ ਵੀ ਭਾਜੀ ਟਾਲੇ ਟੂਲੇ ਚੱਲ ਪੈਣੇ ਹੁਣ ਹੁਣੀ ਬਾਰਾਂ ਕਿਲੋ ਤੋਂ ਮਰਦੀ ਜਦੋਂ ਮੌਸਮ ਚੰਗਾ ਆ ਗਿਆ ਨਾ ਗਾੜੀ।
ਸਟਾਲੇ ਸਟੂਲਿਆਂ 'ਚ ਇਹੋ ਜਿਹੀਆਂ ਗਾਵਾਂ ਦੁੱਧ ਕੱਢੀ ਜਾਂਦੀਆਂ ਹੁੰਦੀਆਂ ਵਾ।
ਹਾਂਜੀ, ਚਵਾ ਪਸਮਾ ਬਹੁਤ ਚੰਗਾ ਵਾ ਵੀ ਭਾਜੀ, ਏਦਾਂ ਬੈਠੇ ਰਹਿਣਾ। ਆ ਵੇਖੋ, ਆ ਲਿਆ ਵਿਖਾਲ ਦੋ ਮਾੜਾ ਥਾਂ ਤੁਹਾਨੂੰ ਭਰਾ, ਵੇਖੋ ਇਧਰ।
ਠੀਕ ਹੈ। ਚਲੋ ਆ ਜਾਓ, ਲੈ ਆਓ ਜੀ।
ਚੱਲ ਪੁੱਤ ਓਏ। ਇਹ ਰੱਸੇ ਦਾ ਕਰਦੀ ਹੈ ਭਾਜੀ ਜੱਬੂ ਦਾ, ਇਹਦੇ ਗਲ 'ਚ ਰੱਸਾ।
ਠੀਕ ਹੈ। ਤੇ ਇਹਦਾ ਮੁੱਲ ਫਿਰ
ਹਾਂਜੀ, ਮੁੱਲ ਛੋਟਾ ਜਿਹਾ ਭਾਜੀ ਦਾ ਢਾਈ ਹਜ਼ਾਰ ਰੁਪਈਆ
ਕਿੰਨਾ ਕੁ? ਪੰਜੀ ਹਜ਼ਾਰ।
ਕਰਦੀ ਹੈ ਥੋੜਾ ਬਹੁਤਾ ਫਿਰ ਹੁਣ ਜੈਸ ਨੂੰ ਤੇਈ ਹਜ਼ਾਰ ਦੀ ਦੇਣੀ, ਤੇਈ ਹਜ਼ਾਰ ਦੀ ਰੁਪਏ ਭਾਜੀ ਗਾਂ ਦੇਣੀ।
ਹੋਰ ਕਰ ਦਿਓ ਫਿਰ। ਅੱਛਾ, ਤੇਈ ਹਜ਼ਾਰ ਦੀ।
ਕੋਈ ਭੈਣ ਭਰਾ ਫੋਨ ਲਾਵੇ ਮਾਨਤਾਨ ਕਰ ਦਾਂਗੇ ਹੋਰ ਥੋੜਾ ਬਹੁਤ ਕਰ ਦਾਂਗੇ।
ਖੁੱਲ੍ਹਾ ਕਰ ਦੋਗੇ ਮਨ ਤਾਂ?
ਇੱਕ ਗੱਲ ਹੈਗੀ ਜੇ ਕਹਿਣ ਨੂੰ ਦਸ ਗਿਆਰਾਂ ਕਿਲੋ ਵੀ ਕਹਿ ਦਈਏ, ਪਰ ਉਹ ਭਾਜੀ ਕੰਮ ਨਹੀਂ ਕਰਨਾ, ਅੱਠ ਕਿਲੋ ਮਿਣ ਕੇ ਦੇਵਾਂਗੇ ਦੁੱਧ, ਬਾਰਾਂ ਕਿਲੋ ਗਾਂ ਕਰੂਗੀ ਜਿੱਦਾਂ ਸਟਾਲੇ ਹੋ ਗਏ।
ਹਾਂਜੀ। ਠੀਕ ਹੈ।
ਹਾਂਜੀ, ਇਹ ਵੀਰ ਜੀ ਵੱਛੀ ਤੋਕੜਾ ਵੀ ਭਾਜੀ, ਵੱਛੀ ਕੋ ਦੁੱਧ ਹੀ ਭਾਜੀ ਛੇ ਕਿਲੋ, ਮੱਛੀ ਆਈ ਹੀਟ 'ਚ, ਹੁਣ ਪੰਜ ਕਿਲੋ ਕਰਕੇ ਦੇਵਾਂਗੇ।
ਤੇ ਆਹ ਜਿਹੜੀ ਗਾਂ ਜੇ? ਸੂਆ ਪਹਿਲਾਂ? ਅੱਛਾ। ਅੱਛਾ, ਹੁਣ ਹੀਟ 'ਚ ਹੈਗੀ ਆ?
ਹਾਂਜੀ, ਹੀਟ 'ਚ ਹੈਗੀ ਆ ਭਾਜੀ ਮਾੜੀ ਮੋਟੀ, ਪਰਸੋਂ ਦੀ ਆਈ ਆਪਾਂ ਕੋਲ, ਰਾਤੀ ਆਈ ਆ ਬੰਦਿਆਂ ਦੇ, ਪਰਸੋਂ ਦੀ ਹੀਟ 'ਚ ਆਈ ਆ।
ਤੇ ਟੀਕਾ ਭਰਾਇਆ ਕਿ ਨਹੀਂ ਫਿਰ?
ਨਹੀਂ ਆਪਾਂ ਨਹੀਂ ਭਾਜੀ ਭਰਾ ਜਿਹੜੀ ਗੱਲ ਜੇ ਝੂਠ ਨਹੀਂ ਮਾਰ ਕੇ ਦੇਣੀ।
ਅੱਛਾ,
ਹਾਂਜੀ, ਪੰਜ ਕਿਲੋ ਦੁੱਧ ਹੁਣ ਹੋਊਗਾ ਵੀ ਭਾਈ, ਚਵਾਬ ਸਮਾ ਇੱਕ ਨੰਬਰ ਨੂੰ, ਸੀਲ ਸਾਹਿਬ ਦੀ ਮੇਰੀ ਗਰੰਟੀ ਹੋਊਗੀ।
ਤੋਰ ਦੋ ਫਿਰ ਇੱਕ ਵਾਰੀ ਇਹਨੂੰ ਵੀ।
ਇੱਧਰ ਵੇਖੋ, ਚਾਰੇ ਥਣ ਵੱਛੀ ਦੇ ਇੱਕੋ ਜਿੱਕੇ ਹੋਣਗੇ। ਤੁਹਾਨੂੰ ਪਤਾ ਇੱਕ ਪੱਠਾ ਪੁੱਠਾ ਨਹੀਂ ਵੱਡੇ ਭਾਜੀ ਹੈਗਾ, ਸੋਹਣੀ ਬੜੀ ਆ ਯਾਰ ਵੀ ਬੜੀ ਭਾਜੀ, ਟੋਕੜਾਂ ਵੱਛੀਆਂ ਦੇ ਭਾਜੀ ਦੇਣੀਆਂ ਉਸ ਤਰ੍ਹਾਂ ਦੇ ਆ।
ਹਾਂਜੀ, ਲੈ ਆਓ ਜੀ।
ਸਰਕਾਰੀ ਲਾ ਕੇ ਵਿਖਾ ਦਈਏ ਭਾਜੀ, ਵੇਖੋ ਰੰਗ ਰੁੰਗ, ਇਹ ਨਾ ਕੋਈ ਵੀਰ ਕਵੇ ਲੱਸੀ ਆ ਜਾਂ ਕੋਈ ਗੱਲ ਆ।
ਹਾਂਜੀ।
ਵੇਖੋ ਭੰਗੜਾ ਪਾਉਂਦੀ ਆ ਭਾਜੀ ਇਹਦੇ।
ਤੇ ਇਹਦਾ ਫਿਰ ਮੁੱਲ
ਤੁਸੀਂ ਦੱਸ ਦਿਓ ਵੱਡੇ ਭਾਜੀ ਕਿੰਨੇ ਦੇ ਦਈਏ?
ਆਪ ਹੀ ਕਰ ਦੋਗੇ?
ਦੇ ਦਈਏ ਅਠਾਰਾਂ ਹਜ਼ਾਰ ਦੀ ਉਸ
ਪੰਦਰਾਂ 'ਚ ਛੱਡੋ, ਕੀ ਛੱਡਦੇ ਜੇ?
ਜੋ ਛਡਾਉਣਾ ਛਡਾ ਲਓ,
ਦੋ ਤਿੰਨ ਹਜ਼ਾਰ ਛੱਡ ਦਈਏ?
ਬਾਰਾਂ ਹਜ਼ਾਰ ਦੀ ਜੱਸ ਨੂੰ ਦਿੱਤਾ, ਬਾਰਾਂ ਦੇ ਦਾਂਗੇ ਵੱਡੇ ਭਰਾ, ਕਿਆ ਦੇ ਦਾਂਗੇ, ਕੋਈ ਗੱਲ ਨਹੀਂ ਭਾਜੀ, ਮੋੜ ਦੇ ਨਹੀਂ ਕੋਈ ਵੀਰ ਭਰਾ ਫੋਨ ਲਾਵੇ, ਕਰ ਦਾਂਗੇ ਮਾਨ ਤਾਨ।
ਬਾਰਾਂ ਦੀ। ਠੀਕ ਹੈ ਜੀ। ਇਹ ਆ ਵੀ ਚਾਹ ਪਾਣੀ ਦਾ ਸਾਰੀ ਜਾਣਗੇ।
ਚਾਹ ਪਾਣੀ ਵਧੀਆ ਵੀ ਭਾਈ ਸਾਰੂ ਕੀ ਦੋ ਛੇ ਸੱਤ ਕਿਲੋ ਕਰ ਦੇਣਾ, ਸਾਲਾ ਛੂਲਾ ਪੈਂਦਾ ਵਾ, ਪੰਜ ਕਿਲੋ ਸਾਡੇ ਘਰੋਂ ਵੀ ਦੋ ਟਾਈਮ ਚੋਲੇ, ਭਾਵੇਂ ਤਿੰਨ ਟਾਈਮ ਭਰਾ ਮੇਰਾ ਕੋਈ ਚੋਲੇ,
ਹਾਂਜੀ। ਜਿਹੜਾ ਦੁੱਧ ਮੁੱਲ ਲਿਆਂਦਾ ਵਾ ਉਹਦੇ ਨਾਲ ਇਹ ਆ ਵੀ।
ਉਹਦੇ ਵਾਸਤੇ ਚੰਗਾ ਵਾ। ਜਿਹੜਾ ਸੌ ਦਾ ਆਪਾਂ ਮੁੱਲ ਲੈਂਦੇ ਨੇ ਉਹ ਕਿ ਵੀਰ ਭਰਾ ਛੁੱਟ ਜੂਗਾ ਗਾੜੀ। ਵੱਛੀ ਭਾਜੀ ਰਕਮ ਦੀ ਵੱਛੀ ਪਾਲਣ ਨੂੰ ਚੰਗੀ ਆ।
ਹਾਂਜੀ।
ਹਾਂਜੀ ਹਾਂਜੀ, ਇਹ ਵੀਰ ਜੀ ਮੰਦ ਨੂੰ ਤੇਲ ਆ।
ਤੇ ਆ ਅੱਛਾ, ਇਹ ਤਿੰਨ ਥਾਣੇ ਆ।
ਹਾਂ, ਦੁੱਧ ਪੰਜ ਕਿਲੋ ਆ, ਵਿਖਾਲ ਦੋ ਅਗਲੇ ਥਾਂ ਦੀ ਤੇਲ ਜੀ।
ਠੀਕ ਹੈ ਜੀ। ਉਹ ਥਣ ਵੀ ਚੜਿਆ ਪਿਆ ਪੂਰਾ ਥਣ।
ਹਾਂਜੀ, ਚੜਿਆ ਪਿਆ ਇਹਦੇ ਭਾਜੀ ਐ ਬਿਲਕੁਲ ਰੁਲੇ ਘਰੋਂ ਛੜਾਈਆਂ। ਹੁਣ ਕੀ ਆਖੀਏ, ਕਿਸੇ ਨੂੰ ਕਹਿਣ ਨੂੰ ਜੀ ਨਹੀਂ ਕਰਦਾ ਭੈਣ ਭਰਾ ਨੂੰ, ਤਰਸੇ ਮੈਂ ਪਾਏ ਇਹਨੂੰ ਤੇ ਆਹ ਗਾਂ ਡੱਬੀ ਨੂੰ ਵੀ।
ਹਾਂਜੀ।
ਆ ਵੇਖੋ ਵਿਚਾਰੀ ਪੱਕੇ ਸਾਰਾ ਰਹਿ ਮਰੀਆਂ ਮੈਟਾਂ ਤੇ ਬੱਧੀਆਂ ਮੈਂ।
ਇਹ ਆ ਵੀ ਚਲੋ ਚਾਹ ਪਾਣੀ ਦਾ ਸਾਰ ਦੂਗੀ।
ਫਿਰ ਇਹ ਨਾ ਕੋਈ ਭਾਜੀ ਕਵੇ ਵੀ ਉੱਠਦੀ ਨਹੀਂ ਆ, ਵਹਿੜਾਂ ਨੂੰ ਪਹਿਲਾਂ ਉੱਠਦੀ ਛਾਲ ਮਾਰ ਕੇ ਇੱਕ ਮਿੰਟ ਚ। ਸੀਲ ਸਾਲ ਦੀ ਆਪਣੇ ਆਪ ਭਾਜੀ ਗਾਰੰਟੀ ਹੋ ਗਿਆ, ਵੇਖ ਲਓ
ਠੀਕ ਆ। ਅੱਜ ਲੈ ਆਓ ਜੀ।
ਐਦਾਂ ਬੈਠੇ ਰਹਿਣਾ ਥੱਲੇ।
ਬਾਕੀ ਮਾਨਤਾਨ ਹੋ ਜਾਣੇ ਆ ਇਹਨਾਂ ਦੇ, ਕੋਈ ਫੋਨ ਲਾਊਗਾ ਤੇ ਉਸ ਹਿਸਾਬ ਨਾਲ ਹੋ ਜਾਊਗਾ।
ਕਰਾਂਗੇ ਕਰਾਂਗੇ ਵੱਡੇ ਭਾਜੀ, ਕੋਈ ਭੈਣ ਭਰਾ ਫੋਨ ਲਾਵੇ।
ਤੇ ਇਹਦਾ ਫਿਰ ਮੁੱਲ?
ਮੁੱਲ ਰੁਪਏ ਭਾਜੀ ਕੀ ਕਰਨਾ, ਦੇ ਦਈਏ ਬਾਰਾਂ ਬਾਰਾਂ ਹਜ਼ਾਰ ਦੀਆਂ ਦੋਵੇਂ, ਮੈਂ ਨਾ ਫਿਰ ਚੌਵੀ ਹਜ਼ਾਰ ਦਾ ਜੋੜਾ ਦੇ ਦਈਏ।
ਨਹੀਂ, ਇਹ ਬਾਰਾਂ ਦੀ ਨਹੀਂ ਜਾਣੀ ਹੈ,
ਕਿੰਨੇ ਦੇ ਦਈਏ?
ਦਸ ਦੀ ਦੇ ਦਈਏ।
ਇੱਕ ਹਜ਼ਾਰ ਫਿਰ ਹੋਰ ਛੱਡ ਦਈਏ, ਨੌ ਹਜ਼ਾਰ ਦੀ ਦੇ ਦਈਏ ਰੁਪਏ ਭਾਜੀ।
ਅੱਛਾ, ਨੌ ਹਜ਼ਾਰ। ਠੀਕ ਹੈ ਜੀ,
ਆਹ ਕੋਈ ਨਹੀਂ, ਕੋਈ ਭੈਣ ਭਰਾ ਫੋਨ ਲਾਵੇ, ਕਰ ਦਾਂਗੇ ਹੋਰ ਮਾਨਤਾਨ।
ਕਰ ਦੋਗੇ ਮਾਨਤਾਨ।
ਭਾਜੀ ਇੱਕੀ ਬਣਦਾ ਵਾ, ਨੌ ਦੇ ਬਾਰਾਂ, ਜੇ ਕੋਈ ਵੀਰ ਇਕੱਠਿਆਂ ਲਊ ਵੀਹ ਦੀਆਂ ਦੇ ਦਾਂਗੇ।
ਅੱਛਾ, ਵੀਹ ਹਜ਼ਾਰ ਦਾ।
ਟੋਕਣਾ ਦੋਵੇਂ ਵੀਹ ਦੀਆਂ ਦੇ ਦਾਂਗੇ, ਕੋਈ ਵੀਰ ਇਕੱਠਿਆਂ ਲਊਗਾ ਤੇ।
ਠੀਕ ਹੈ ਜੀ।
ਹਾਂਜੀ ਭਾਜੀ,
ਤੇ ਬਾਕੀ ਚਲੋ ਇੱਥੇ ਆਓ, ਆਪਣੀ ਤਸੱਲੀ ਕਰਕੇ।
ਮੇਰੀ ਭਾਜੀ ਹੱਥ ਜੋੜ ਕੇ ਇਹੋ ਬੇਨਤੀ ਹੈ, ਕੋਈ ਵੀਰ ਭਰਾ ਜਿੰਨੇ ਵੀ ਲੈਣੀ ਆ, ਆਪਣੀ ਐ ਤਸੱਲੀ ਕਰਕੇ ਨਰਕ ਫਰਕ ਕਰਕੇ ਫਿਰ ਗਾਂ ਲਵੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਵੀਰ ਜੀ। ਹਾਂਜੀ।
ਆਪਣਾ ਇੱਥੇ ਆਓ, ਸਮਝਣਾ, ਵੇਖ ਚਾਖ ਕੇ ਤਸੱਲੀ ਕਰਕੇ ਪਸ਼ੂ ਖਰੀਦੋ ਜੀ।